ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਹੋ? ਅੱਜ ਆਪਾਂ ਤੁਹਾਡੇ ਲਈ ਬੜੇ ਸੋਹਣੇ ਸੋਹਣੇ suit ਲੈ ਕੇ ਆਏ ਆ, ਮਤਲਬ ਜਿਹੜੇ suit ਆਪਾਂ ਖੁਦ ਵਰਕ ਕਰਵਾਏ ਸੀ ਤੇ ਬੜੇ ਸੋਹਣੇ ਆ। ਤੇ ਤੁਸੀਂ ਇੱਕ ਵਾਰ ਡਿਜ਼ਾਈਨ ਦੇਖੋ, ਤੁਹਾਨੂੰ ਕਿਵੇਂ ਦੇ ਡਿਜ਼ਾਈਨ ਲੱਗਦੇ ਆ। ਤੇ ਬਾਕੀ ਇਹ suit ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਨੀ ਆ, ਤੇ ਬਾਕੀ ਇਹਦੇ ਵਿੱਚ ਇੱਕ ਦੋ suit ਜਿਹੜੇ ਨਹੀਂ ਆਏ, ਉਹ ਆਪਾਂ ਵਿਆਹ ਤੇ ਜਾਣਾ, ਉਹਦੇ ਵਿੱਚ ਹੀ ਰੈਡੀ ਹੋ ਕੇ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਵਿੱਚ ਵਿੱਚ ਤੁਹਾਨੂੰ ਦਿਖਾਵਾਂਗੇ ਜਦੋਂ ਆਪਾਂ ਪਾਏ ਵੀ ਕਿਵੇਂ ਦੇ ਲੱਗਦੇ ਆ। ਤੇ ਸਭ ਤੋਂ ਪਹਿਲਾਂ ਇਹ ਵਾਲਾ suit, ਇਹ suit ਮੇਰਾ ਏ। ਤੇ ਹੁਣ ਆਪਾਂ ਵਿੱਚ ਤੁਹਾਨੂੰ ਅੱਗੇ ਵੀ ਦਿਖਾਉਣੇ, ਜਦੋਂ ਆਪਾਂ ਪਾ ਲਏ ਨਾ, ਰੈਡੀ ਕਰਵਾ ਲਏ ਪੂਰੇ, ਉਦੋਂ ਦੇਖਿਓ ਕਿਵੇਂ ਦੇ ਲੱਗਦੇ ਆ। ਇਹ suit ਮੇਰਾ ਏ ਤੇ ਇਹ ਇਹਦੀ ਸਾਰਾ ਸੇਮ suit ਆ, ਇਹੀ ਐਵੇਂ ਦਾ ਹੀ ਕਲਰ ਦੁਪੱਟੇ ਦਾ, ਇਹ ਵੀ ਐਵੇਂ ਦਾ ਸਲਵਾਰ ਦਾ। ਇਦਾਂ ਕਰਕੇ ਆਪਾਂ ਇਹ ਵਾਲਾ ਸਟਾਈਲ ਬਣਵਾਇਆ ਇਸ ਵਾਰ। ਵੀ ਨੈਕ ਬਣਾਈ ਆ ਔਰ ਸ਼ੋਲਡਰ ਦੇ ਕੋਲ ਵਰਕ ਕਰਵਾਇਆ, ਬਾਹਾਂ ਤੇ ਆਊਗਾ ਤੇ ਸੇਮ ਇਦਾਂ ਦਾ ਹੀ ਆਪਣੀ ਜਿਹੜੀ ਸਲਵਾਰ ਤੇ ਵੀ ਵਰਕ ਇਹ ਆਊਗਾ। ਆਰੀ ਵਰਕ ਕਰਵਾਇਆ ਵਾ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਇਹ ਇਦਾਂ ਹੀ ਜਿਹੜਾ ਸਲਵਾਰ ਤੇ ਵੀ ਨਾਲ ਜਿਹੜਾ ਆਊਗਾ, ਬੜਾ ਪਿਆਰਾ ਵਰਕ ਕੀਤਾ ਹੋਇਆ, ਇੱਕ ਕਲਰ ਦੇ ਵਿੱਚ ਬੜਾ ਸੋਹਣਾ ਲੱਗ ਰਿਹਾ। ਮੈਨੂੰ ਥੋੜਾ ਜਿਹਾ ਡਾਊਟ ਸੀਗਾ ਵੀ ਹਾਏ ਪਤਾ ਨਹੀਂ ਕਿਵੇਂ ਦਾ ਲੱਗੂਗਾ, ਤੇ ਮੈਂ ਜੂਟ ਦਾ ਸਟੱਫ ਲਿਆ, ਜਿਹੜਾ ਹੁਣ ਨਵਾਂ ਜੂਟ ਦਾ ਕੱਪੜਾ ਚੱਲਿਆ ਨਾ, ਬਹੁਤ ਵਧੀਆ ਲੱਗਦਾ ਏ। ਤੇ ਮੈਂ ਵਾਈਟ ਲੈ ਕੇ ਇਹਨੂੰ ਡਾਈ ਕਰਵਾਇਆ ਸੀ, ਉਹਦੇ ਉੱਪਰ ਇਹ ਵਾਲਾ ਵਰਕ ਕਰਵਾਇਆ, ਬੜਾ ਪਿਆਰਾ ਲੱਗਿਆ। ਤੇ ਇਹਦੇ ਨਾਲ ਸੇਮ ਇਦਾਂ ਦਾ ਦੁਪੱਟਾ ਏ, ਤੇ ਦੁਪੱਟੇ ਨੂੰ ਆਪਾਂ ਜੇ ਲੇਸਸ ਵਗੈਰਾ ਲਗਾ ਕੇ ਰੈਡੀ ਕਰਾਂਗੇ ਤਾਂ ਫਿਰ ਲੁੱਕ ਆਪਾਂ ਦਿਖਾਉਂਦੇ ਆ ਵੀ ਕਿਵੇਂ ਦੀ ਲੁੱਕ ਆਉਂਦੀ ਹੈ ਇਹਦੀ। ਫਿਰ ਉਸ ਤੋਂ ਬਾਅਦ ਇੱਕ ਇਹ ਵਾਲਾ suit ਜਿਹੜਾ ਵੈਲਵਟ ਹੁਣ ਕਾਫੀ ਚੱਲ ਰਹੀ ਆ, ਸ਼ਾਈਨਿੰਗ ਵਾਲੀ ਵੈਲਵਟ, ਵਧੀਆ ਬਹੁਤ ਸੋਹਣੀ ਵੈਲਵਟ ਹੈ ਵੀ। ਇਹਦੇ ਉੱਪਰ ਜਿਹੜਾ suit ਰੈਡੀ ਕਰਵਾਇਆ ਹੋਇਆ ਏ, ਇਹ suit ਹੈਗਾ ਵਾ ਭੂਆ ਜੀ ਦਾ। ਤੇ ਇਹਦੇ ਉੱਪਰ ਇਦਾਂ ਪੈਨਲਸ ਬਣੇ ਆ, ਲਾਈਟ ਲਾਈਟ ਵਰਕ ਆ, ਬੜਾ ਪਿਆਰਾ ਵਾ, ਜਿੱਦਾਂ ਦੇ ਮਰਜ਼ੀ ਫੰਕਸ਼ਨ ਤੇ ਪਾ ਲਓ, ਬੜਾ ਸੋਹਣਾ ਵਰਕ ਲੱਗ ਰਿਹਾ, ਬੜਾ ਪਿਆਰਾ ਵਰਕ ਹੈ। ਤੇ ਇਦਾਂ ਹੀ ਇਦਾਂ ਕੀਤਾ ਹੋਇਆ ਵਾ, ਪੈਨਲਸ ਬਣੇ ਹੋਏ ਆ ਔਰ ਬਾਹਾਂ ਤੇ ਸੇਮ ਇਦਾਂ ਵਰਕ ਕੀਤਾ ਹੋਇਆ ਵਾ, ਬੜਾ ਪਿਆਰਾ ਵਰਕ ਕੀਤਾ ਹੈ ਵੀ। ਇਹ ਵਰਕ ਜਿਹੜਾ ਬਾਹਾਂ ਤੇ ਕੀਤਾ ਹੋਇਆ, ਸਫਾਈ ਬਹੁਤ ਜ਼ਿਆਦਾ ਹੈ, ਬਹੁਤ ਵਧੀਆ ਵਰਕ ਹੈ। ਤੇ ਇਹ ਵੀ ਸਾਰਾ ਆਲ ਓਵਰ suit ਆ ਸਾਰਾ ਹੀ। ਫਿਰ ਉਸ ਤੋਂ ਬਾਅਦ ਬੜਾ ਸੋਹਣਾ ਵਰਕ ਹੈ, ਜਿਵੇਂ ਅੱਜਕੱਲ ਕਾਫੀ ਟ੍ਰੈਂਡ ਦੇ ਵਿੱਚ ਆ, ਬਾਦਲਾ ਵਰਕ ਬੋਲ ਦਿੰਦੇ ਆ ਸ਼ਾਇਦ ਇਹਨੂੰ। ਹਾਂਜੀ, ਬਾਦਲਾ ਵਰਕ ਹੀ ਬੋਲਦੇ ਆ। ਬੜਾ ਪਿਆਰਾ ਵਰਕ ਕੀਤਾ, ਬਹੁਤ ਜ਼ਿਆਦਾ ਫਿਨਿਸ਼ਿੰਗ ਆ। ਇੱਕ ਵਾਰ ਟ੍ਰੇਸਸ ਜਿਹੇ ਲੱਗੇ ਹੋਏ ਆ ਵਰਕ ਕਰਨ ਕਰਕੇ, ਬਟ ਜਦੋਂ ਵਾਸ਼ ਹੋ ਗਿਆ ਬੜਾ ਪਿਆਰਾ ਲੱਗਣਾ। ਇਹ ਸ਼ਰਟ ਆ, ਜਿਵੇਂ ਸਕਰਟ ਨਾਲ ਬਣਾਣੀ ਆ ਤੇ ਉਹ ਤੇ ਸ਼ਰਟ ਵਾਸਤੇ ਕੀਤਾ ਹੋਇਆ, ਬੜਾ ਸੋਹਣਾ ਵਰਕ ਹੈ, ਬੜਾ ਪਿਆਰਾ ਹੀ ਜਿਹੜਾ ਵਰਕ ਕੀਤਾ ਹੋਇਆ। ਬਾਦਲਾ ਵਰਕ ਕਾਫੀ ਟ੍ਰੈਂਡ ਅੱਜ ਕੱਲ੍ਹ ਇਹਦਾ, ਔਰ ਇਹਦੀ ਸਫਾਈ ਵੀ ਬਹੁਤ ਜ਼ਿਆਦਾ ਵਾ। ਕਲੋਜ਼ ਤੋਂ ਦੇਖ ਲਓ ਕਿੱਦਾਂ ਦੀ ਲੱਗ ਰਹੀ ਹੈ, ਬਹੁਤ ਵਧੀਆ ਵਰਕ ਹੈ ਵੀ। ਤੇ ਇਹ ਜਿਹੜਾ ਸ਼ਿਮਰ ਦੇ ਉੱਪਰ ਕੀਤਾ ਹੋਇਆ, ਜਿਹੜਾ ਸ਼ਿਮਰ ਦਾ ਸਟੱਫ ਹੈ ਨਾ, ਉਹਦੇ ਉੱਪਰ ਕਰਵਾਇਆ ਹੋਇਆ ਵਾ ਤੇ ਬਹੁਤ ਉੱਠ ਰਿਹਾ, ਬਹੁਤ ਪਤਾ ਨਹੀਂ ਮਤਲਬ ਲੱਗ ਰਿਹਾ ਜਿਵੇਂ ਕਿ ਕਢਾਈ ਨਾ ਉੱਪਰ ਐ ਲੱਗਦਾ ਕੋਈ ਨਾ ਟਰੇਸ ਵਗੈਰਾ ਲੱਗੇ ਹੁੰਦੇ ਆ, ਕੋਈ ਪ੍ਰਿੰਟ ਆ, ਕਿ ਕਢਾਈ ਇੰਨੀ ਜ਼ਿਆਦਾ, ਇੰਨੀ ਬਰੀਕੀ ਦੇ ਨਾਲ ਬਹੁਤ ਸੋਹਣੀ ਕਢਾਈ ਆ ਕਿ ਬੜੀ ਪਿਆਰੀ ਲੱਗ ਰਹੀ ਆ। ਬਾਕੀ ਡਿਜ਼ਾਈਨ ਆਪਾਂ ਕੋਈ ਵੀ ਕਿਵੇਂ ਦਾ ਵੀ ਇਹਦੇ ਵਿੱਚ ਡਿਜ਼ਾਈਨ ਕਰਵਾ ਸਕਦੇ ਆ।
ਨੈਕਸਟ ਆਪਣਾ suit ਹੈਗਾ ਇਹ, ਹਾਂਜੀ, ਇਹ ਹੈਗਾ ਕ੍ਰਸ਼ ਟਿਸ਼ੂ। ਕ੍ਰਸ਼ ਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਹੈ। ਕ੍ਰਸ਼ ਦੇ ਉੱਪਰ ਕੀਤਾ ਹੋਇਆ ਬੜਾ ਪਿਆਰਾ ਵਾ। ਜਿਵੇਂ ਇਹਦੀ ਸ਼ਰਟ ਦਾ ਕਲਰ ਹੈ, ਉਵੇਂ ਦਾ ਹੀ suit ਦਾ ਕਲਰ ਹੈ। ਬਹੁਤ ਸੋਹਣਾ ਤੇ ਸੋਬਰ ਜਿਹਾ ਏ। ਡਿਜ਼ਾਈਨ ਬਹੁਤ ਸੋਹਣੇ ਬਣਾਏ ਉਹਨਾਂ ਨੇ, ਬਹੁਤ ਜ਼ਿਆਦਾ ਤੇ ਪਿਆਰੇ ਵੀ। ਬਾਕੀ ਜੋ ਲਾਈਨਿੰਗ ਲੱਗ ਗਈ ਨਾ, ਕਾਫੀ ਗ੍ਰੇਸ ਪੈਗੀ। ਇਹ ਵੀ ਸੇਮ ਉਹੀ ਵਰਕ ਆ, ਬਾਦਲਾ ਵਰਕ ਹੈ, ਬੜਾ ਪਿਆਰਾ ਵਰਕ ਲੱਗ ਰਿਹਾ। ਤੇ ਇਹਦੇ ਵੀ ਜਿਵੇਂ ਨੀਚੇ ਪੈਨਲਸ ਜਾ ਰਹੇ ਆ ਤੇ ਬਾਹਾਂ ਤੇ ਵਰਕ ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਇਹ ਵਾਲਾ ਇਹਦਾ ਵਰਕ ਜਿਹੜਾ ਬਾਹਾਂ ਤੇ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੈ। ਔਰ ਇਹਦੀ ਇਹ ਸਲਵਾਰ ਹੈ, ਕੰਟਰਾਸਟ ਦੇ ਵਿੱਚ suit ਹੈਗਾ ਤੇ ਇਹਦੀ ਸਲਵਾਰ ਦੇ ਉੱਤੇ ਵੀ ਉਸ ਤੋਂ ਵੀ ਜ਼ਿਆਦਾ ਪਿਆਰਾ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਸੱਚੀ ਬਹੁਤ ਸੋਹਣਾ ਕੰਮ ਕੀਤਾ ਇਸ ਵਾਰ ਉਹਨਾਂ ਨੇ। ਵੈਸੇ ਤਾਂ ਇਹ ਹਰ ਵਾਰੀ ਬੜਾ ਸੋਹਣਾ ਕੰਮ ਕਰਦੇ ਆ। ਬਾਕੀ ਇਹ ਵਰਕ ਦੇ ਨਾ, ਬਾਦਲਾ ਵਰਕ ਜਿਹੜਾ, ਇਹਦਾ ਪੁੱਠਾ ਸਿੱਧਾ ਵੀ ਮਤਲਬ ਕਿ ਸੇਮ ਹੀ ਲੱਗਦਾ। ਇਹ ਵੈਸੇ ਇਹਦਾ ਸਿੱਧਾ ਪਾਸਾ ਹੈ, ਜੇ ਆਪਾਂ ਇਹਦਾ ਪੁੱਠਾ ਪਾਸਾ ਦੇਖਾਂਗੇ ਤੇ ਉਹਦੇ 'ਚ ਵੀ ਓਨੀ ਹੀ ਸਫਾਈ ਹੈ, ਬਿਲਕੁਲ ਵੀ ਇੰਜ ਨਹੀਂ ਲੱਗਦਾ। ਬਟ ਬੜਾ ਬੜਾ ਹੀ ਜ਼ਿਆਦਾ ਜਿਹੜਾ ਪਿਆਰਾ ਵਰਕ ਕੀਤਾ ਸਾਰੇ suit. ਤੇ ਮੇਰਾ ਇੱਕ suit ਰਹਿ ਗਿਆ ਜਿਹੜਾ handwork ਦੇ ਵਿੱਚ ਰੈਡੀ ਕਰਨਾ ਦਿੱਤਾ ਹੋਇਆ, ਤੇ ਉਹ suit ਹੁਣ ਮੈਂ ਬਸ ਮੈਰਿਜ ਸਾਡੀ ਆ ਗਈ ਹੈ ਤੇ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਆ ਜਾਣਾ suit, ਤੇ ਉਹ suit ਪ੍ਰੋਪਰ ਮੈਂ ਪਾਕਿਸਤਾਨੀ ਲੁੱਕ 'ਚ ਤਿਆਰ ਕਰਵਾ ਰਹੀ ਹਾਂ। ਤੇ ਮੈਂ ਵੀਅਰ ਕਰਨ ਤੋਂ ਬਾਅਦ ਹੀ ਤੁਹਾਡੇ ਨਾਲ ਪਿਕਸ ਸ਼ੇਅਰ ਕਰੂੰਗੀ, ਵੀਡੀਓ ਸ਼ੇਅਰ ਕਰੂੰਗੀ। ਇਹਦੇ ਵਿੱਚ ਛੋਟਾ ਜਿਹਾ ਵਲੌਗ ਲਾ ਦੂੰਗੀ ਵੈਡਿੰਗ ਵਾਲਾ, ਉਹ ਤੁਸੀਂ ਦੇਖਿਓ। ਤੇ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਇਹ ਆਪਾਂ ਕਰਵਾਏ ਬਠਿੰਡੇ ਤੋਂ ਹੀ ਆ, ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਰਜਿੰਦਰਾ ਕਾਲਜ ਦੀ ਬੈਕ ਸਾਈਡ ਤੇ ਜਿਹੜੇ ਮੋਹਨ ਵੀਰਾ ਕੰਮ ਕਰਦਾ, ਉਹਨਾਂ ਤੋਂ ਕਰਵਾਇਆ ਏ। ਬਹੁਤ ਸੋਹਣਾ ਕੰਮ ਕਰਦੇ ਆ ਉਹ। ਤੇ ਬਾਕੀ ਕਈਆਂ ਦਾ ਨਾ ਫੇਰ ਫੋਨ ਦੀ ਬਹੁਤ ਪ੍ਰੋਬਲਮ ਆਉਂਦੀ ਹੈ। ਪਲੀਜ਼ ਜਿਨ੍ਹਾਂ ਨੇ ਕੰਮ ਕਰਵਾਉਣਾ, ਤੁਸੀਂ ਖੁਦ ਚਲੇ ਜਾਓ, ਇੱਕ ਵਾਰ ਤੁਹਾਨੂੰ ਜਾਣਾ ਪਊਗਾ, ਕਿਉਂਕਿ ਆਪਾਂ ਕਿਸੇ ਨੂੰ ਵੀ ਮਿਲਣਾ, ਇੱਕ ਵਾਰ ਤਾਂ ਆਪਾਂ ਨੂੰ ਜਾਣਾ ਪੈਂਦਾ ਉਹਨਾਂ ਕੋਲ, ਠੀਕ ਹੈ। ਫਿਰ ਉਸ ਤੋਂ ਬਾਅਦ ਆਪਾਂ ਨੂੰ ਪਤਾ ਚੱਲ ਜਾਂਦਾ ਵਾ ਕਿ ਉਹਨਾਂ ਦਾ ਨੇਚਰ ਕਿਵੇਂ ਦਾ ਜਾਂ ਉਹ ਕਿਵੇਂ ਦਾ ਕੰਮ ਕਰਦੇ ਆ ਨਾ। ਜਦੋਂ ਆਪਾਂ ਪਹਿਲੀ ਵਾਰੀ ਕਿਸੇ ਨੂੰ ਕੰਮ ਕਰਨ ਵਾਸਤੇ ਦਿੰਦੇ ਹਾਂ ਤੇ ਆਪਾਂ ਨੂੰ ਟੈਨਸ਼ਨ ਰਹਿੰਦੀ ਵੀ ਪਤਾ ਨਹੀਂ ਕੰਮ ਕਿਵੇਂ ਕਰਨਗੇ, ਹਾਏ ਸਾਡੇ ਨਾਲ ਫਰਾਡ ਨਾ ਹੋ ਜੇ, ਬਹੁਤ ਮਨ ਦੇ ਵਿੱਚ ਖਿਆਲ ਆਉਂਦੇ ਆ। ਤੇ ਮੈਂ ਤੁਹਾਨੂੰ ਇਹੀ ਰਿਕੁਐਸਟ ਕਰਦੀ ਆ ਕਿ ਜੇ ਤੁਸੀਂ ਪਹੁੰਚ ਸਕਦੇ ਹੋ ਤਾਂ ਜ਼ਰੂਰ ਪਹੁੰਚੋ। ਨੰਬਰ ਮੈਂ ਇਹਦੇ ਵਿੱਚ ਮੈਂਸ਼ਨ ਕਰ ਦੂੰਗੀ। ਤੇ ਸੌਰੀ, ਲਾਸਟ ਵੀਡੀਓ 'ਚ ਨਾ ਨੰਬਰ ਥੋੜ੍ਹਾ ਜਿਹਾ ਗਲਤ ਹੋ ਗਿਆ ਸੀਗਾ ਤੇ ਮੈਂ ਮੈਸੇਜ ਦੇ ਵਿੱਚ, ਕਮੈਂਟ ਦੇ ਵਿੱਚ ਮੈਂਸ਼ਨ ਕਰਤਾ ਸੀ। ਪਹਿਲਾਂ ਵੈਸੇ ਵੀਡੀਓਜ਼ ਦੇ ਵਿੱਚ ਉਹਨਾਂ ਨੰਬਰ ਪਏ ਹੋਏ ਆ, ਬਟ ਇਸ ਵਾਰੀ ਮੈਂ ਧਿਆਨ ਨਾਲ ਨੰਬਰ ਕਰੂੰਗੀ ਮੈਂਸ਼ਨ। ਤੇ ਕੰਮ ਬਹੁਤ ਵਧੀਆ ਤੇ ਰੇਟ ਦਾ ਮੈਨੂੰ ਜਿੱਥੇ ਤੱਕ ਲੱਗਦਾ ਤੇ ਬਹੁਤ ਫਰਕ ਆ ਉਹਨਾਂ ਦਾ ਬਾਕੀਆਂ ਨਾਲੋਂ, ਕਿਉਂਕਿ ਅਸੀਂ handwork ਕਰਵਾਉਣੇ ਆ, ਬਾਦਲਾ ਵਰਕ ਦੇਖ ਲਓ, ਆਰੀ ਵਰਕ ਦੇਖ ਲਓ, ਬਹੁਤ ਵਧੀਆ ਕਰਦੇ ਆ, ਸਫਾਈ ਪੂਰੀ ਜ਼ਿਆਦਾ ਵਧੀਆ। ਤੇ ਬੁਟੀਕ ਵਾਲੇ ਇਹਨਾਂ ਕੋਲ ਬਹੁਤ ਆਉਂਦੇ ਆ ਕਿ ਜਦੋਂ ਆਪਾਂ ਜਾਂਦੇ ਆ, ਤੁਸੀਂ ਜਦੋਂ ਵੀ ਜਾਓਗੇ ਉੱਥੇ ਰਸ਼ ਹੀ ਮਿਲੂਗਾ ਤੁਹਾਨੂੰ, ਕਦੇ ਵੀ ਐਂ ਨਹੀਂ ਲੱਗੂ ਵੀ ਉਹ ਹਾਂ ਉੱਥੇ ਇਕੱਲੇ ਆ। ਨਾਲੇ ਉਹ ਫੋਨ ਨਾ ਚੱਕਣ ਦਾ ਰੀਜ਼ਨ ਵੀ ਇਹੀ ਆ ਕਿ ਬਹੁਤ ਜ਼ਿਆਦਾ ਕਸਟਮਰ ਹੁੰਦੇ ਆ ਤੇ ਫੋਨ ਨਹੀਂ ਪਿਕ ਕਰ ਪਾਉਂਦੇ। ਪਰਸਨਲੀ ਮੇਰਾ ਵੀ ਨਹੀਂ ਪਿਕ ਕਰਦੇ, ਨਾਲੇ ਮੈਂ ਤਾਂ ਉਹਨਾਂ ਦੀ ਇੰਨੀਆਂ ਵੀਡੀਓਜ਼ ਵੀ ਬਣਾਉਣੀ ਆ, ਮੇਰਾ ਫੋਨ ਵੀ ਮੈਂ ਉਹਨਾਂ ਨੂੰ ਜੇ ਮੈਂ ਕਿਤੇ ਉਹਨਾਂ ਨੂੰ 10 ਵਾਰੀ ਫੋਨ ਲਾਉਣੀ ਨਾ, ਫਿਰ ਕਿਤੇ ਜਾ ਕੇ ਮੇਰਾ ਫੋਨ ਪਿਕ ਕਰਦੇ ਆ। ਤੇ ਤੁਸੀਂ ਫੋਨ ਦੀ ਟੈਨਸ਼ਨ ਨਾ ਲਿਆ ਕਰੋ। ਤੇ ਬਾਕੀ ਮਤਲਬ ਵੀਡੀਓ, ਬਾਕੀ ਅੱਗੇ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਆ, ਇਹਦੇ ਵਿੱਚ ਹੀ ਤੁਸੀਂ ਵੀਡੀਓ ਨਾਲ ਜੁੜੇ ਰਹੋ ਤੇ ਆਪਾਂ suit ਸਾਰੇ ਚੈੱਕ ਕਰਿਓ ਕਿਵੇਂ ਦੇ ਲੱਗ ਰਹੇ ਆ।
jaggo ਦੇ jaggo ਦੀ।
ਉਹਦੇ ਅੱਗੇ ਚੱਲੀ ਜਾਂਦੀ ਹੈ। ਤੁਸੀਂ ਇੰਜ ਕਰੋ, ਉਹ ਤੇ ਕੰਮ ਕੁਮ ਵੀ ਕਰਵਾ ਦੋ ਜਾ ਕੇ ਅੱਗੇ ਦੇ ਸਰਾਣੇ ਚੱਲ।
ਲੈ ਫੜਾ ਉਰੇ, ਆਈਂ ਸਿੱਧੀ ਪਾ ਦੇ। ਆਈਂ ਫੇਰ ਪਤਲਾ ਪਤਲਾ ਜਿਹਾ ਮਾਰ ਦੇ, ਹੱਥ ਨਾਲ ਪਾ।
ਦੀਦੀ ਨੂੰ ਫੜੋ ਵਾਰ ਨੂੰ। ਸੌਰੀ। ਤੇ ਤੁਸੀਂ ਸਾਰੇ suit ਦੇਖ ਲਏ ਹੋਣਗੇ, ਬਟ ਮੈਂ ਤੁਹਾਨੂੰ ਕਿਹਾ ਸੀ ਕਿ ਮੇਰਾ ਇੱਕ suit ਰਹਿੰਦਾ, ਕਿ ਜਿਹੜਾ ਇੱਕ ਦੋ suit ਰਹਿੰਦੇ ਜਿਹੜੇ ਅਜੇ ਮਤਲਬ ਬਣ ਕੇ ਆਣਗੇ, ਆਪਾਂ ਉਦੋਂ ਦਿਖਾਵਾਂਗੇ। ਤੇ ਹੁਣ ਆਪਾਂ ਮੈਰਿਜ ਦੇਖ ਕੇ ਫ੍ਰੀ ਹੋ ਗਏ ਸੀ ਤੇ ਮੈਂ ਤੁਹਾਨੂੰ ਉਹ suit ਦਿਖਾਉਣੀ ਹੈ। ਬਾਕੀ ਵੀਡੀਓ ਮੈਂ ਰੀਲਸ ਪਾ ਦਿੱਤੀਆਂ ਤੇ ਰੀਲਸ ਵਿੱਚ ਬਹੁਤ ਕਮੈਂਟ ਆ ਰਹੇ ਆ, ਖਾਸ ਕਰਕੇ ਬਾਗ ਵਾਲੇ suit ਦਾ। ਤੇ ਮੈਂ ਤੁਹਾਨੂੰ ਬਾਗ ਵਾਲੇ suit ਦਾ ਸਟੱਫ ਤੇ ਪ੍ਰਾਈਸ ਦੱਸ ਦਿੰਨੀ ਆ, ਜਿਨ੍ਹਾਂ ਨੂੰ ਮਤਲਬ ਕਾਫੀ ਆਇਆ ਸੀਗਾ, ਜਿਨ੍ਹਾਂ ਦੇ ਕਾਫੀ ਮੈਸੇਜ ਆ ਰਹੇ ਸੀਗੇ, ਉਹਨਾਂ ਵਾਸਤੇ।
ਇਹ suit ਆ ਖੱਦਰ ਦੇ ਵਿੱਚ ਸਟਾਫ ਹੈ ਇਹਦਾ, ਜਿਹੜਾ ਇਹ ਬਾਗ ਵਾਲਾ suit ਰੈਡੀ ਕਰਵਾਇਆ ਸੀਗਾ ਮੈਂ, ਇਹਦਾ ਖੱਦਰ ਦੇ ਵਿੱਚ ਸਟਾਫ ਆ। ਤੇ ਜਿਹੜੀ ਨਾਲ ਇਹਦੇ ਸਲਵਾਰ ਬਾਟਮ ਦਾ ਸਟਾਫ ਸੀ, ਇਹ ਸ਼ਿਮਰ ਦੇ ਵਿੱਚ ਆ, ਕਰੀਮ ਕਲਰ ਦਾ। ਤੇ ਦੁਪੱਟਾ ਵੀ ਆਪਾਂ ਆਪਣੀ ਚੁਆਇਸ ਦੇ ਨਾਲ ਜਿਹੜਾ ਵੀ ਆਪਾਂ ਲੈਣਾ ਲੈ ਸਕਦੇ ਆ। ਤੇ ਇਹ ਖੱਦਰ ਦੇ ਵਿੱਚ ਇਹ ਮੈਂ ਬਾਗ ਹੀ ਲਿਆ ਸੀ ਬਣਿਆ, ਚਾਹੇ ਤੁਸੀਂ ਐਜ਼ ਇਹਨੂੰ ਬਾਗ ਲੈ ਲਓ, ਚਾਹੇ ਤੁਸੀਂ ਇਹਦੀ ਸ਼ਰਟ ਬਣਾ ਲਓ। ਤੇ ਮੈਂ ਇਹ ਬਾਗ ਲੈ ਲਿਆ ਸੀਗਾ। ਇਹ ਬਾਗ ਮੇਰਾ ਆਇਆ ਸੀ ਸ਼ਾਇਦ 17 ਕਿ 1800, ਦੋਨਾਂ ਵਿੱਚੋਂ ਇੱਕ ਦਾ ਆਇਆ ਸੀ, ਬਟ ਇਹ ਘੱਟ ਰੇਂਜ 'ਚ ਵੀ ਮਿਲ ਜਾਂਦੇ ਆ, 1500 'ਚ ਵੀ ਹੈਗੇ ਸੀ, 1400 'ਚ ਵੀ ਹੈਗੇ ਸੀ। ਪਰ ਉਹਦੇ ਵਿੱਚ ਨਾ ਕਲਰ ਥੋੜਾ ਸਕਿਨ ਔਰੇਂਜ ਜਿਹਾ ਸ਼ੇਡ ਸੀਗਾ, ਬਟ ਮੈਨੂੰ ਇਹ ਕਲਰ ਜ਼ਿਆਦਾ ਪਿਆਰਾ ਲੱਗਿਆ ਤੇ ਇਸ ਕਰਕੇ ਮੈਂ ਇਹ ਲੈ ਲਿਆ। ਇਹ ਮੈਂ ਲਿਆ ਸੀ ਬਠਿੰਡਾ ਤੋਂ, ਰੋਜ਼ੀ ਵਾਲੇ ਜਿਹੜੇ ਸਟਾਰਟਿੰਗ 'ਚ ਧੋਬੀ ਮਾਰਕੀਟ ਦੇ ਵਿੱਚ, ਉਹਨਾਂ ਤੋਂ ਲਿਆ ਸੀਗਾ, ਰੋਜ਼ੀ ਵਾਲਿਆਂ ਤੋਂ ਮੈਂ ਇਹ ਵਾਲਾ। ਤੇ ਇਸ ਤੋਂ ਬਾਅਦ ਮੇਰਾ suit ਜਿਹਨੂੰ ਮੈਂ ਬੜੇ ਪਿਆਰ ਦੇ ਨਾਲ ਤਿਆਰ ਕਰਵਾਇਆ, ਬੜੇ ਮਤਲਬ ਵੇਟ ਕਰ ਕਰਕੇ, ਇਹ suit ਆ। ਫਸਟ ਟਾਈਮ ਮੈਂ ਇਸ ਸਟੱਫ 'ਚ suit ਬਣਾਇਆ ਤੇ ਕਲਰ ਵੀ ਮੇਰਾ ਫਸਟ ਟਾਈਮ ਸੀਗਾ ਇਹ ਵਾਲਾ। ਤੇ ਇਹ ਵੀ ਮੈਂ ਜਿਹੜਾ ਪਲੇਨ ਸਟੱਫ ਹੈ ਇਹ ਉਹਨਾਂ ਤੋਂ ਹੀ ਲਿਆ ਸੀ, ਬਠਿੰਡੇ ਤੋਂ ਹੀ। ਤੇ ਇਹਦੇ ਵਿੱਚ ਜਿਹੜਾ ਮੈਂ handwork ਕਰਵਾਇਆ ਉਹ ਬਠਿੰਡਾ ਤੋਂ ਕਰਵਾਇਆ ਵਾ, ਜਿਨ੍ਹਾਂ ਤੁਹਾਨੂੰ ਮੈਂ ਦੱਸਿਆ ਵਾ, ਵੀਡੀਓ ਤੁਸੀਂ ਦੇਖ ਰਹੇ ਹੋ, ਮੋਹਨ ਵੀਰੇ ਤੋਂ, ਉਹਨਾਂ ਤੋਂ ਕਰਵਾਇਆ। ਬਹੁਤ ਸੋਹਣਾ ਕੰਮ ਉਹਨਾਂ ਨੇ ਕੀਤਾ, ਇਹਦੇ ਵਿੱਚ ਵੀ ਬੜਾ ਪਿਆਰਾ ਵਰਕ ਕੀਤਾ ਆ, ਬੜੀ ਸਫਾਈ ਹੈ ਵਰਕ ਦੇ ਵਿੱਚ ਵੀ, ਤੁਸੀਂ ਦੇਖ ਲਓ handwork ਹੈ ਦਬਕਾ ਵਿੱਚ, ਬੜਾ ਹੀ ਪਿਆਰਾ ਵਰਕ ਹੈ। ਤੇ ਇਹਦੇ ਗਲੇ ਤੇ ਆ, ਬਾਹਾਂ ਤੇ ਆ, ਤੇ ਸਾਰੀ ਸ਼ਰਟ ਦੇ ਵਿੱਚ ਡਾਟਸ ਨੇ, ਤੇ ਇਹਦੇ ਮਤਲਬ ਘੇਰੇ ਤੇ ਵੀ ਵਰਕ ਜਿਹੜਾ ਕੀਤਾ ਹੋਇਆ। ਤੇ then ਨਾਲ ਹੀ ਇਹਦੇ ਸਲਵਾਰ ਤੇ ਆ, ਸਲਵਾਰ ਦੀ ਮੂਰੀ ਤੇ ਵਰਕ ਕੀਤਾ, ਬੜਾ ਪਿਆਰਾ ਵਰਕ ਕੀਤਾ, ਬਹੁਤ ਸੋਹਣਾ ਵਰਕ ਆ। ਸਟਿਚਿੰਗ ਵੀ ਬਠਿੰਡਾ ਤੋਂ ਹੀ ਕਰਵਾਈ ਸੀ ਇਹ ਤੇ, ਬਟ ਕਲਰ ਵੀ ਬਹੁਤ ਪਿਆਰਾ ਇਹਦਾ, ਵਰਕ ਵੀ ਬੜੀ ਸਫਾਈ ਨਾਲ ਕੀਤਾ। ਤੇ ਇਹ ਵਾਲਾ suit ਆ ਜਿਹੜਾ ਮੈਂ handwork ਦੇ ਵਿੱਚ ਤਿਆਰ ਕਰਵਾਇਆ ਵਾ। ਤੇ ਇਹਦਾ ਵਰਕ 2500 3000 ਦੇ ਵਿੱਚ ਵਿੱਚ ਸੀ, ਕਿਉਂਕਿ ਕਾਫੀ suit ਵਰਕ ਕਰਵਾਏ ਸੀ ਤੇ ਮੈਨੂੰ ਯਾਦ ਨਹੀਂ ਆ। ਤੇ ਮਤਲਬ ਸਾਰੇ suit ਬੜੇ ਸੋਹਣੇ ਆ, ਤੁਹਾਨੂੰ ਕਿਵੇਂ ਲੱਗੇ ਤੁਸੀਂ ਵੀ ਜ਼ਰੂਰ ਦੱਸਿਓ। ਕਿ ਜਿਹੜੇ ਮੇਰੇ ਦੋ ਤਿੰਨ suit ਆ ਤੁਸੀਂ ਰੀਲਸ ਵੀਡੀਓ ਦੇ ਵਿੱਚ ਦੇਖੇ ਆ, ਕਿਵੇਂ ਦੇ ਲੱਗੇ ਆ। ਤੇ ਜੇ ਵਧੀਆ ਲੱਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਆਪਾਂ ਫੇਰ ਅੱਗੇ ਤੁਹਾਡੇ ਵਾਸਤੇ ਕਿਸੇ ਨਵੀਂ ਜਗ੍ਹਾ ਤੇ ਜਾਵਾਂਗੇ ਤੇ ਨਵੇਂ ਕਾਰੀਗਰ ਲੱਭ ਕੇ ਲਿਆਵਾਂਗੇ ਤੇ ਨਵਾਂ ਕੰਮ ਲੱਭ ਕੇ ਲਿਆਵਾਂਗੇ, ਜਿਹਦੇ ਵਿੱਚ ਤੁਹਾਨੂੰ ਵੀ ਹੈਲਪ ਹੋਵੇ ਤੇ ਆਪਣੇ ਵੀ ਪੈਸੇ ਬਚ ਸਕਣ ਤੇ ਆਪਾਂ ਆਪਣੇ ਸ਼ੌਂਕ ਪੂਰੇ ਕਰ ਸਕੀਏ। ਤੇ ਬਾਕੀ ਵੀਡੀਓ ਵਧੀਆ ਲੱਗੀ ਤਾਂ ਮੈਂ ਫਿਰ ਕਹਿ ਰਹੀ ਹਾਂ ਸ਼ੇਅਰ ਕਰਿਓ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਵੀ ਜ਼ਰੂਰ ਕਰਿਓ। Thank you ਜੀ।